ਲੋ ਬਾਈ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਹਰੇ ਧਨੀਏ ਦੀ ਖੇਤੀ ਬਾਰੇ। ਹਰੇ ਧਨੀਏ ਨੂੰ ਤਕਰੀਬਨ ਆਪਾਂ ਆਪਣੇ ਘਰਾਂ ਦੇ ਵਿੱਚ ਯੂਜ਼ ਕਰਦੇ ਹਨ, ਹਨਾ, ਸਬਜ਼ੀਆਂ ਦੇ ਵਿੱਚ ਅਤੇ ਹੋਰ ਕਾਫੀ ਚੀਜ਼ਾਂ ਦੇ ਵਿੱਚ ਯੂਜ ਹੁੰਦਾ। ਹਰੇ ਧਨੀਏ ਰਾਹੀਂ ਜਿਹੜੀ ਮੈਡੀਸਨ ਹੈ ਉਹ ਵੀ ਤਿਆਰ ਕੀਤੀ ਜਾਂਦੀ ਹੈ। ਤਾਂ ਬਾਈ ਜੀ, ਜਿਹੜਾ ਜ਼ਿਮੀਂਦਾਰ ਭਰਾ ਹੁੰਦਾ ਉਹ ਹਰੇ ਧਨੀਏ ਦੀ ਆਪਣੇ ਖੇਤਾਂ ਦੇ ਵਿੱਚ ਖੇਤੀ ਕਿਵੇਂ ਕਰਦਾ ਅਤੇ ਕਿੰਨੀ ਮਿਹਨਤ ਲੱਗਦੀ ਹੈ ਜ਼ਿਮੀਂਦਾਰ ਭਰਾ ਦੀ ਹਰੇ ਧਨੀਏ ਦੀ ਖੇਤੀ ਨੂੰ ਤਿਆਰ ਕਰਨ ਦੇ ਵਿੱਚ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਆ ਵੀਰ ਨੇ ਲਾਏ ਹੋਏ ਨੇ ਤਿੰਨ ਤੋਂ ਚਾਰ ਕਿੱਲੇ ਹਰੇ ਧਨੀਏ ਦੇ ਲਾਏ ਹੋਏ ਨੇ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ ਹਰਾ ਧਨੀਆ ਕਿੰਨਾ ਸੋਹਣਾ ਹਰਾ ਧਨੀਆ, ਦੇਸੀ ਹਰਾ ਧਨੀਆ ਦੋਸਤੋ, ਇਹ ਹਾਈਬ੍ਰਿਡ ਹਰਾ ਧਨੀਆ ਨਹੀਂ। ਉਹ ਦੇਖੋ ਉੱਧਰ ਲੱਗੇ ਹੋਏ ਨੇ ਦੋਵੇਂ ਭਰਾ, ਕੱਟਣ ਲੱਗੇ ਹੋਏ ਨੇ, ਸਮਾਰਨ ਲੱਗੇ ਹੋਏ ਨੇ। ਜੇਕਰ ਮੈਂ ਮੰਡੀ ਦੇ ਪ੍ਰਾਈਸ ਦੀ ਗੱਲ ਕਰਾਂ ਤਾਂ ਮੰਡੀ ਦੇ ਵਿੱਚ ਪੱਚੀ ਤੋਂ ਤੀਹ ਰੁਪਏ ਕਿੱਲੋ ਇਸ ਟਾਈਮ ਹਰੇ ਧਨੀਏ ਦਾ ਜਿਹੜਾ ਰੇਟ ਹੈ, ਉਹ ਹਰੇ ਧਨੀਏ ਦਾ ਰੇਟ, ਮੰਡੀ ਦਾ ਜਿਹੜਾ ਰੇਟ ਹੈ ਉਹ ਹਰੇ ਧਨੀਏ ਦਾ ਪੱਚੀ ਤੋਂ ਤੀਹ ਰੁਪਏ ਕਿੱਲੋ ਵਿਕਦਾ ਆ। ਦੇਖੋ, ਆਹ ਦੇਖੋ ਹਰਾ ਧਨੀਆ, ਸ਼ੁੱਧ ਪਿਓਰ ਹਰਾ ਧਨੀਆ। ਠੀਕ ਹੈ ਜੀ, ਬਹੁਤ ਅੱਛੀ ਖੇਤੀ ਹੈ ਹਰੇ ਧਨੀਏ ਦੀ, ਤਾਂ ਡਿਮਾਂਡ ਵੀ ਬਹੁਤ ਜ਼ਿਆਦਾ ਆ ਹਰੇ ਧਨੀਏ ਦੀ, ਕਿਉਂਕਿ ਇਹ ਸਿਆਲ ਦੀ ਖੇਤੀ ਹੈ, ਇਹ ਸਿਆਲ ਦੇ ਵਿੱਚ ਹੀ ਹੁੰਦਾ ਦੋਸਤੋ। ਗਰਮੀਆਂ ਦੇ ਵਿੱਚ ਤਾਂ ਬਹੁਤ ਘੱਟ ਹੁੰਦਾ ਹਰਾ ਧਨੀਆ, ਤਕਰੀਬਨ ਹੁੰਦਾ ਹੀ ਨਹੀਂ ਹੈਗਾ, ਬਹੁਤ ਜ਼ਿਆਦਾ ਘੱਟ ਹੁੰਦਾ, ਹੁੰਦਾ ਤਾਂ ਹੈ ਪਰ ਬਹੁਤ ਜ਼ਿਆਦਾ ਘੱਟ ਹੁੰਦਾ। ਤਾਂ ਇਹ ਸਿਆਲ ਦੀ ਫਸਲ ਹੈ, ਸਿਆਲ ਦੇ ਵਿੱਚ ਤਕਰੀਬਨ ਹਰੇ ਧਨੀਏ ਦੀ ਖੇਤੀ ਬਾਈ ਉਹਨਾਂ ਨੇ ਕੀਤੀ ਹੋਈ ਹੈ ਅਤੇ ਪੱਟ ਰਹੇ ਨੇ ਦੋਵੇਂ ਜਣੇ ਲੱਗੇ ਹੋਏ ਨੇ ਭਰਾ, ਹੈ ਨਾ। ਤਿੰਨ ਕਿੱਲੇ ਇਹਨਾਂ ਨੇ ਆਪਣੇ ਹਰੇ ਧਨੀਏ ਦੇ ਲਾਏ ਹੋਏ ਨੇ। ਆਹ ਦੇਖੋ, ਸਮਾਰ ਸਮਾਰ ਕੇ ਕੁਆੜ ਇੱਕ ਸਾਈਡ ਦੇ ਵਿੱਚ ਕੱਢ ਰਹੇ ਨੇ ਅਤੇ ਧਨੀਆ ਇੱਕ ਸਾਈਡ ਦੇ ਵਿੱਚ ਪੱਟ ਕੇ ਰੱਖ ਰਹੇ ਨੇ, ਹੈ ਨਾ। ਦੋਵੇਂ ਭਰਾ ਲੱਗੇ ਹੋਏ ਨੇ, ਬੜੇ ਮਿਹਨਤੀ ਨੇ ਵਿਚਾਰੇ। ਤਾਂ ਦੋਸਤੋ, ਇੱਦਾਂ ਦੀ ਖੇਤੀ ਤੁਸੀਂ ਵੀ ਕਰਿਆ ਕਰੋ, ਤੁਸੀਂ ਵੀ ਇੰਟਰਸਟ ਲਿਆ ਕਰੋ। ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਰਾਏ ਦਿੰਦਾ ਹੁੰਦਾ ਕਿ ਕਣਕ ਝੋਨੇ ਵੱਲ ਥੋੜ੍ਹਾ ਜਿਹਾ ਨਾ ਜਾਓ, ਕਣਕ ਝੋਨੇ ਨੂੰ ਛੱਡ ਕੇ ਥੋੜ੍ਹਾ ਜਿਹਾ ਹਰੀਆਂ ਸਬਜ਼ੀਆਂ ਵੱਲ ਧਿਆਨ ਦਿਆ ਕਰੋ। ਮਿਹਨਤ ਤਾਂ ਹੈਗੀ ਆ ਦੇਖੋ ਜ਼ਰੂਰ, ਹਰ ਇੱਕ ਕੰਮ ਦੇ ਵਿੱਚ ਮਿਹਨਤ ਹੈ। ਆਹ ਦੇਖੋ, ਕਿਸਾਨ ਵੀਰ ਦੀ ਹਰ ਇੱਕ ਕੰਮ ਦੇ ਵਿੱਚ ਮਿਹਨਤ ਹੈ। ਇੰਨੀ ਠੰਡ ਦੇ ਵਿੱਚ ਵੀ ਦੋਵੇਂ ਭਰਾ ਲੱਗੇ ਹੋਏ ਨੇ। ਦੇਖੋ, ਆਹ ਦੇਖੋ, ਨਾ ਤਾਂ ਕੋਈ ਕੋਟੀ ਇਹਨਾਂ ਦੇ ਕੋਲ, ਨਾ ਕੋਈ ਜਰਾਬਾਂ ਨੇ ਪਾਈਆਂ ਹੋਈਆਂ, ਸਿਰਫ ਇੱਦਾਂ ਹੀ ਲੱਗੇ ਹੋਏ ਨੇ ਆਪਣੀ ਮਸਤੀ 'ਚ। ਨਾ ਇਹਨਾਂ ਨੇ ਕੋਈ ਨਾ ਇਹਨਾਂ ਨੇ ਕੋਈ ਸਿਰ 'ਤੇ ਟੋਪੀ ਲਿੱਤੀ ਹੋਈ ਹੈ ਅਤੇ ਨਾ ਕੋਈ ਲੋਈ ਲਿੱਤੀ ਹੋਈ ਹੈ, ਸਿਰਫ ਮਿਹਨਤੀ ਮਿਹਨਤ ਕਰਕੇ ਹੀ ਆਪਣਾ ਪੈਸਾ ਬਣਾਉਣ ਲੱਗੇ ਹੋਏ ਨੇ। ਆਹ ਦੇਖੋ, ਹਰਾ ਧਨੀਆ, ਹਰੇ ਧਨੀਏ ਦੀ ਜਿਹੜੀ ਫਸਲ ਹੈ, ਉਹ ਬਹੁਤ ਅੱਛੀ ਫਸਲ ਇਹਨਾਂ ਦੀ ਇਸ ਵਾਰ ਖੇਤ ਦੇ ਵਿੱਚੋਂ ਨਿਕਲੀ ਹੈ ਅਤੇ ਪੈਦਾਵਾਰ ਵੀ ਮੈਨੂੰ ਦੱਸ ਰਹੇ ਸੀ ਕਿ ਬਹੁਤ ਅੱਛੀ ਪੈਦਾਵਾਰ ਹੈ ਜਿਹੜੀ ਉਹ ਹੋਣ ਵਾਲੀ ਹੈ। ਤੀਹ ਰੁਪਏ ਕਿੱਲੋ ਵੀ ਬਹੁਤ ਜ਼ਿਆਦਾ ਰੇਟ ਹੈ ਮੰਡੀ ਦਾ। ਆਹ ਦੇਖੋ, ਢੇਰ ਲੱਗਿਆ ਹੋਇਆ ਕੱਟ ਕੱਟ ਕੇ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਦੋਸਤੋ, ਇਹ ਸਾਰਾ ਹਰਾ ਧਨੀਆ। ਲਗਭਗ ਜੇ ਮੈਂ ਗੱਲ ਕਰਾਂ ਤਿੰਨ ਤੋਂ ਸਾਢੇ ਤਿੰਨ ਚਾਰ ਕਿੱਲੇ ਇਹਨਾਂ ਨੇ ਆਪਣੇ ਹਰੇ ਧਨੀਏ ਦੇ ਲਾਏ ਹੋਏ ਨੇ। ਤਾਂ ਵੱਢ ਕੇ ਢੇਰ ਲਾ ਦਿੰਦੇ ਨੇ, ਫਿਰ ਸਵੇਰੇ ਮੰਡੀ ਦੇ ਵਿੱਚ ਆਪਣਾ ਗੱਡੀ ਦੇ ਵਿੱਚ ਲੋਡ ਕਰਕੇ ਮੰਡੀ ਪਹੁੰਚਾ ਦਿੰਦੇ ਨੇ ਅਤੇ ਉਸ ਤੋਂ ਬਾਅਦ ਫੇਰ ਆ ਕੇ ਇਹਦੀ ਪਟਾਈ ਹੈ ਜਿਹੜੀ ਉਹ ਸਟਾਰਟ ਕਰ ਦਿੰਦੇ ਨੇ ਆ ਕੇ। ਅਤੇ ਸਭ ਤੋਂ ਵੱਡੀ ਗੱਲ, ਵਧੀਆ ਗੱਲ ਤਾਂ ਇਹ ਹੈ ਵੀ ਇਹ ਕੋਈ ਦਿਹਾੜੀ ਵਾਲੇ ਨੂੰ, ਕਿਸੇ ਮਜ਼ਦੂਰ ਨੂੰ ਨਹੀਂ ਲਾਉਂਦੇ, ਆਪਣਾ ਕੰਮ ਆਪ ਖੁਦ ਕਰਦੇ ਨੇ ਆਪਣੇ ਖੇਤਾਂ ਦੇ ਵਿੱਚ ਅਤੇ ਦੋਵੇਂ ਭਰਾ ਕਰਦੇ ਨੇ, ਠੀਕ ਹੈ। ਅਤੇ ਇਹ ਵੀਡੀਓ ਹਰਿਆਣੇ ਦੀ ਹੈ, ਮੈਂ ਹਰਿਆਣੇ ਦੇ ਵਿੱਚ ਇਸ ਟਾਈਮ ਖੜ੍ਹਿਆ ਹਾਂ, ਕਿਉਂਕਿ ਇਹ ਪੰਜਾਬ ਦੀ ਵੀਡੀਓ ਨਹੀਂ ਹੈਗੀ। ਪੰਜਾਬ ਦੇ ਵਿੱਚ ਤਾਂ ਬਹੁਤ ਸਾਰਾ ਮਤਲਬ ਇੰਟਰਸਟ ਘੱਟ ਲੈਂਦੇ ਨੇ ਖੇਤੀ, ਸਬਜ਼ੀ ਦੀ ਖੇਤੀ ਕਰਨ ਦੇ ਵਿੱਚ ਬਹੁਤ ਇੰਟਰਸਟ ਘੱਟ ਲੈਂਦੇ ਨੇ ਆਪਣੇ ਪੰਜਾਬੀ। ਤਾਂ ਮੈਂ ਹਰਿਆਣੇ ਦੇ ਵਿੱਚ ਹਾਂ ਦੋਸਤੋ, ਇਸ ਟਾਈਮ ਵੀਡੀਓ ਹਰਿਆਣੇ ਦੀ ਆ ਅਤੇ ਹਰਿਆਣੇ ਦੀ ਲੋਕੇਸ਼ਨ 'ਤੇ ਹੀ ਖੜ੍ਹਾ ਮੈਂ ਅਤੇ ਹਰਿਆਣੇ ਦੇ ਵਿੱਚ ਹੀ ਖੇਤੀ ਕਰ ਰਹੇ ਨੇ। ਆਲੂ ਹੋ ਗਿਆ, ਪਿਆਜ਼ ਹੋ ਗਿਆ, ਮੰਨ ਲਓ ਹਰੇ ਧਨੀਏ ਦੀ ਖੇਤੀ ਹੋ ਗਈ। ਇਹ ਇੱਧਰ ਹਰਿਆਣੇ ਦੇ ਵਿੱਚ ਜ਼ਿਆਦਾਤਰ ਲੋਕ ਹਰਿਆਣੇ 'ਚ ਹੀ ਕਰਦੇ ਨੇ। ਤਾਂ ਇਹ ਵੀ ਹੁਣ ਹਰੇ ਧਨੀਏ ਦੀ ਜਿਹੜੀ ਖੇਤੀ ਹੈ, ਇਹ ਵੀ ਹਰਿਆਣੇ 'ਚ ਹੀ ਹੈ, ਹੈ ਨਾ। ਤਾਂ ਇੱਦਾਂ ਦੀ ਹੋਰ ਵਧੀਆ ਵੀਡੀਓ ਆਪਾਂ ਤੁਹਾਡੇ ਤੱਕ ਆਪਣੇ ਚੈਨਲ 'ਤੇ ਪਾਉਂਦੇ ਰਵਾਂਗੇ, ਹੋਰ ਅਲੱਗ-ਅਲੱਗ ਸਬਜ਼ੀਆਂ ਦੀ। ਜੇ ਤੁਸੀਂ ਵੀਰ ਜੀ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਵੀਡੀਓ ਦੇਖਦੇ ਹੋ ਪਰ ਸ਼ੇਅਰ ਨਹੀਂ ਕਰਦੇ, ਤਾਂ ਤਾਂ ਕਿ ਸਾਡਾ ਜਿਹੜਾ ਹੌਸਲਾ ਉਹ ਵੱਧ ਜਾਵੇ, ਹੈ ਨਾ। ਅਤੇ ਅਸੀਂ ਇੱਦਾਂ ਦੀ ਵੀਡੀਓ ਹੈ ਜਿਹੜੀ ਉਹ ਆਪਾਂ ਹਰ ਮਤਲਬ ਸਟੈਪ ਬਾਈ ਸਟੈਪ ਤੁਹਾਨੂੰ ਸਬਜ਼ੀ ਦੀ ਪਾਉਂਦੇ ਰਵਾਂਗੇ। ਨਵੇਂ ਫਰੂਟ ਦੀ ਵੀਡੀਓ, ਨਵੇਂ ਸਬਜ਼ੀ ਦੀ ਵੀਡੀਓ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਇਸੇ ਕਰਕੇ ਕਹਿੰਦਾ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਕੋਈ ਵੀ ਵੀਡੀਓ ਆਵੇ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਵੀਡੀਓ ਦੀ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਜਿੱਥੋਂ ਤੱਕ ਭਰਾ ਨੇ ਲਾਇਆ ਹੋਇਆ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰਾ ਵੀਰ ਜੀ ਹਰਾ ਧਨੀਆ, ਹਰੇ ਧਨੀਏ ਦੀ ਖੇਤੀ ਹੈ। ਹਰੇ ਧਨੀਏ ਦੀ ਜਿਹੜੀ ਖੁਸ਼ਬੂ ਹੈ, ਜਿਹੜੀ ਸੁਗੰਧ ਹੈ, ਤਾਂ ਉਹ ਇੱਕ ਅਲੱਗ ਹੀ ਖੁਸ਼ਬੂ ਹੈ। ਸਬਜ਼ੀਆਂ ਦੇ ਵਿੱਚ ਤਾਂ ਬਹੁਤ ਮਤਲਬ ਕਿ ਇਹਨੂੰ ਯੂਜ ਕੀਤਾ ਜਾਂਦਾ। ਸਬਜ਼ੀਆਂ ਹੋ ਗਈਆਂ, ਚਿਕਨ ਹੋ ਗਿਆ, ਹੈ ਨਾ, ਮਟਨ ਹੋ ਗਿਆ, ਕਾਫੀ ਡਿਸ਼ਾਂ ਦੇ ਵਿੱਚ ਇਹਨੂੰ ਹਰੇ ਧਨੀਏ ਨੂੰ ਯੂਜ ਕੀਤਾ ਜਾਂਦਾ। ਤਕਰੀਬਨ ਹਰ ਇੱਕ ਘਰ ਦੇ ਵਿੱਚ ਹਰਾ ਧਨੀਆ ਯੂਜ ਹੁੰਦਾ। ਹਰੇ ਧਨੀਏ ਦੀ ਚਟਣੀ ਕਹਿੰਦੇ ਆ ਨਾ ਇਹ ਪੰਜਾਬੀ ਆਪਣੇ, ਬਹੁਤ ਸਾਰੇ ਹਰੇ ਧਨੀਏ ਦੀ ਚਟਣੀ ਖਾ ਕੇ ਰਾਜੀ ਨੇ। ਅਤੇ ਹੋਰ ਕਾਫੀ ਜਿਹੜੀਆਂ ਚੀਜ਼ਾਂ ਨੇ ਹਰੇ ਧਨੀਏ ਦੇ ਨਾਲ ਤਿਆਰ ਹੁੰਦੀਆਂ ਨੇ, ਹਰਾ ਧਨੀਆ ਜਿਨ੍ਹਾਂ ਦੇ ਵਿੱਚ ਯੂਜ ਕੀਤਾ ਜਾਂਦਾ, ਵਰਤਿਆ ਜਾਂਦਾ, ਹੈ ਨਾ। ਤਾਂ ਦੇਖੋ ਕਿੰਨਾ ਵਧੀਆ ਸਾਫ ਸੁਥਰਾ ਹਰਾ ਧਨੀਆ ਅਤੇ ਹਰਾ ਹੀ ਬਾਈ ਜੀ ਝੁੱਗ ਵਰਗਾ ਹਰਾ ਹਰਾ ਪਿਆ ਬਿਲਕੁਲ।
ਤਾਂ ਬਾਈ ਜੀ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ। ਧੰਨਵਾਦ ਜੀ।